ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਪਿੰਡ ਬਲਦਾਂ ਦਾ ਮੇਲਾ ਤੇ ਆਪਾਂ ਆਪਣੇ ਦੋਸਤ ਨੂੰ ਕੀਤਾ ਫੋਨ ਵੀ ਭਾਈ ਪੈਰ ਤੇ ਲੱਗੀ ਆ ਸੱਟ ਤੇ ਮੋਟਰਸਾਈਕਲ ਲੈ ਕੇ ਆ ਤੇ ਆਪਾਂ ਲਵਾ ਕੇ ਆਈਏ ਹਾਜ਼ਰੀ। ਸੋ ਅਸੀਂ ਚੱਲ ਗਏ ਮੇਲੇ ਦੇ ਉੱਤੇ, ਉਹਨੇ ਲੈ ਆਂਦਾ ਮੋਟਰਸਾਈਕਲ, ਮੈਂ ਪਿੱਛੇ ਬਹਿ ਕੇ ਚੱਲ ਗਿਆ ਤੇ ਫਿਰ ਉਹਨੂੰ ਕਿਹਾ ਭਾਈ ਵੀਡੀਓ ਬਣਾ ਦੇ, ਇਹ ਸਾਡਾ ਫੁੱਫੜ ਆ ਉਹ ਜਿਹੜਾ ਨਾਲ ਖੜਾ, ਇੱਕੋ ਜਿਹੇ ਕੱਪੜੇ ਪਾਏ, ਤੇ ਨਾਲ ਸਾਡਾ ਅਮਨਦੀਪ ਭੁੱਲੇਵਾਲ ਰਾਠਾਂ, ਤੇ ਨਾਲ ਨਾਲ ਆ ਪਤਵੰਤੇ ਸੱਜਣ ਬੈਠੇ ਆ ਤੇ ਮੋਤਬਰ ਸੱਜਣ ਜਿਹੜੇ ਮੇਲਾ ਕਰਾ ਰਹੇ ਆ, ਤੇ ਨਾਲ ਉਹ ਸ਼ੀਲਡਾਂ ਪਈਆਂ ਜਿੱਥੇ ਜਿੱਥੇ ਜਿਹੜਾ ਜਿਹੜਾ ਇਨਾਮ ਦੇਣਾ ਨਾ, ਮਤਲਬ ਵੱਡੇ ਪੱਧਰ ਦੇ ਉੱਤੇ ਦੋ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਬਾਕੀ ਇਨਾਮ ਨਗਦ, ਤੀਜਾ ਨੰਬਰ ਇਕਵੰਜਾ ਹਜ਼ਾਰ, ਚੌਥਾ ਨੰਬਰ ਇੱਦਾਂ ਘੱਟ ਘੱਟ ਕੇ ਤੇ ਮਤਲਬ ਸੱਤ ਹਜ਼ਾਰ ਲਾਸਟ ਇਨਾਮ ਆ। ਤੇ ਆਹ ਦੇਖੋ ਜੀ ਬੋਲਦ ਭੱਜਦੇ ਆ ਤੇ ਪੁੱਤਾਂ ਵਾਂਗੂ ਪਾਲ ਕੇ ਤੇ ਮੱਖਣੀਆਂ ਚਾਰ ਕੇ ਇਹਨਾਂ ਦੀਆਂ ਮਿਹਨਤਾਂ ਕਰਾ ਕੇ ਤੇ ਲੈ ਕੇ ਆਉਂਦੇ ਮੇਲਿਆਂ 'ਚ ਆ ਸਾਰੇ ਆਲੇ ਦੁਆਲੇ ਨਗਰਾਂ ਦੇ ਲੋਕ, ਕੁਛ ਬੋਲਦਾਂ ਵਾਲੇ ਵੀਰ ਆਪਣੇ ਜਿਹੜੇ ਆਏ ਆ ਮੇਲੇ ਦੇ ਵਿੱਚ। ਉਹ ਉਹ ਜਮੀਰ ਚਾਚਾ ਖੜਾ ਤੇ ਨਾਲ ਉੱਧਰੋਂ ਚਰਨ ਚਾਚਾ ਵੀ ਆ ਗਿਆ। ਇਹ ਜਿੱਦਾਂ ਚਾਚਿਆਂ ਨੇ ਅੱਜ ਇੱਕੋ ਜਿਹੇ ਕੱਪੜੇ ਪਾਏ ਆ ਸਾਰਿਆਂ ਨੇ। ਤੇ ਉਹ ਬਲਜੀਤ ਭਾਜੀ ਵੀ ਲੰਘ ਗਿਆ। ਤੇ ਆਹ ਦੇਖੋ ਸਾਰੇ ਆਪਣੇ ਵੀਰ, ਇੱਧਰ ਲੰਗਰ ਚੱਲਦਾ ਆ, ਲੰਗਰ ਵੱਲ ਵੀ ਪੂਰਾ ਰਸ਼, ਪਕੌੜੇ, ਪ੍ਰਸ਼ਾਦੇ, ਜਲੇਬੀਆਂ, ਚਾਹ ਜਿੰਨੀ ਵਾਰੀ ਮਰਜ਼ੀ ਪੀਓ, ਜਿੰਨਾ ਮਰਜ਼ੀ ਪ੍ਰਸ਼ਾਦਾ ਪਾਣੀ, ਵਧੀਆ ਪ੍ਰਬੰਧ ਬਈ। ਸੋ ਉਹ ਆਪਾਂ ਫੇਰ ਮੁੰਡੇ ਨੂੰ ਕਿਹਾ ਵੀ ਭਾਈ ਘੁਮਾ ਦੇ ਇੱਕ ਵਾਰੀ ਕੈਮਰਾ ਸਾਰੇ ਪਾਸੇ, ਨਾਲ ਨਾਲ ਬੋਲਦਾਂ ਦੀਆਂ ਜੋਗਾਂ ਵੀ ਤੁਹਾਨੂੰ ਚੱਲਦੀਆਂ ਦਿਖਾਲੀ ਜਾਂਦੇ ਆ। ਆਹ ਦੇਖੋ ਜੀ, ਇਹ ਜੋਗ ਚੱਲਦੀ ਪਈ ਆ, ਕਿੰਨੇ ਸੋਹਣੇ ਬੱਚੇ ਆ ਤੇ ਉੱਪਰ ਬੋਲਦ ਵੀ ਸੋਹਣਾ ਭਾਈ, ਤੇ ਬੜੀਆਂ ਚਾਵਾਂ ਤੇ ਰੀਝਾਂ ਨਾਲ ਪਾਲ ਕੇ ਪੁੱਤਾਂ ਵਾਂਗੂ। ਦੇਖੋ ਕਿ ਮਿੱਟੀ ਦਾ ਹੈ ਕਿਤੇ ਕਿਣਕਾ ਵੀ ਲੱਗਾ, ਬੜੇ ਸ਼ੌਂਕ ਨਾਲ ਆਲੇ ਦੁਆਲੇ ਟਰਾਲੀਆਂ ਦੇ ਉੱਤੇ ਵੀ ਆਪਣੇ ਵੀਰ ਬੈਠੇ ਆ। ਤੇ ਇੱਧਰ ਸਾਰੇ ਆਹ ਜਿਹੜੇ ਬੋਲਦਾਂ ਦੇ ਸ਼ੌਕੀਨ ਆ ਸਾਰੇ ਖੜੇ ਆ ਤੇ ਸ਼ੌਂਕ ਨਾਲ ਮੇਲਾ ਦੇਖਣ ਡਿਆ। ਦੇਖੋ ਆਹ ਟਰਾਲੀਆਂ ਇੱਦਾਂ ਲਾਈਆਂ ਆਲੇ ਦੁਆਲੇ ਤਾਂ ਕਿ ਕਿਸੇ ਨੂੰ ਬਹਿਣ ਵਿੱਚ ਦਿੱਕਤ ਨਾ ਆਵੇ, ਕਿਉਂਕਿ ਮੇਲਾ ਲੰਮਾ ਚੱਲਣਾ, ਰਾਤ ਦੇ ਗਿਆਰਾਂ ਬਾਰਾਂ ਵੱਜਣੇ ਆ, ਤਾਂ ਕਰਕੇ ਕਿਸੇ ਨੂੰ ਖੜਨਾ ਨਾ ਪਵੇ। ਆ ਦੇਖੋ ਜੀ ਆਲੇ ਦੁਆਲੇ ਆ ਜਿਹੜੀਆਂ ਟਰਾਲੀਆਂ ਉਹਨਾਂ ਦਾ ਦ੍ਰਿਸ਼ ਆ, ਸਾਰੇ ਵੀਰ ਆਪਣੇ ਆਲੇ ਦੁਆਲੇ ਦੇ ਆ ਸਾਰੇ ਬੈਠੇ ਆ। ਆਹ ਦੇਖੋ ਜੀ, ਇੱਥੇ ਤੁਸੀਂ ਆਣ ਕੇ ਪਰੈਣਾ, ਛੈਂਟੇ, ਨੱਥਾਂ ਜੋ ਮਰਜ਼ੀ ਲਓ ਜੀ, ਪੰਜਾਲੀਆਂ ਲੈ ਲਓ, ਜਿਹੜੇ ਪਟੇ ਲੈ ਲਓ। ਆਹ ਦੇਖੋ ਉੱਥੇ ਹੀ ਤਿਆਰ ਕਰਦੇ ਆ ਬੰਦੇ, ਵਧੀਆ ਕਾਰੀਗਰ ਆ ਬਈ, ਤੇ ਹਰੇਕ ਮੇਲੇ ਦੇ ਉੱਤੇ ਆਉਂਦੇ ਆ ਤੇ ਇਹ ਆਪਣਾ ਸਮਾਨ ਵੇਚਦੇ ਆ ਆਪਣੀ ਕਿਰਤ ਕਮਾਈ ਕਰਕੇ, ਮਿਹਨਤ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ। ਤੇ ਇਹਨਾਂ ਨੂੰ ਵੀ ਦਿਖਾ ਲੈਣਾ ਸਾਡਾ ਫਰਜ਼ ਆ। ਤੱਖਰ ਸਾਹਿਬ ਕਰਤੀ ਉਂਗਲ ਖੜੀ ਉਹਨਾਂ ਨੇ। ਤੇ ਫਿਰ ਇੱਧਰ ਵੀਰ ਪੁੱਛਣ ਲੱਗ ਪਿਆ ਵੀ ਤੇਰੇ ਪੈਰ 'ਤੇ ਕੀ ਹੋਇਆ, ਤੇ ਮੈਂ ਫਿਰ ਦੱਸਿਆ ਉਹਨਾਂ ਨੂੰ, ਮੈਂ ਕਿਹਾ ਵੀ ਇੱਦਾਂ ਇੱਦਾਂ ਕੁੱਕੜ ਪਿੰਡ ਗਿਆ ਸੀ, ਉੱਥੇ ਪੈਰ ਮੁੜ ਗਿਆ। ਆਹ ਵੀ ਮਾਮਾ ਜੀ, ਇਹਨਾਂ ਨੇ ਘੱਟੋ ਘੱਟ ਨਹੀਂ ਆ ਸਾਲ ਦੋ ਸਾਲਾਂ ਵਿੱਚ ਦੋ ਕਰੋੜ ਰੁਪਈਆ ਬੋਲਦਾਂ 'ਤੇ ਖਰਚਤਾ, ਜਿਹੜੇ ਬੈਠੇ ਸੀ ਚਿੱਟੇ ਕੱਪੜੇ ਪਾ ਕੇ, ਤਾਂ ਕਰੀਹੇ ਤੋਂ ਸੀ ਇਹ। ਤੇ ਆਹ ਦੇਖੋ ਜੀ ਸਾਰੇ ਜਣੇ ਬੈਠੇ ਆ ਤੇ ਮੇਲੇ ਦੇ ਇਸ ਵੇਲੇ ਜਿਹੜੇ ਵਧੀਆ ਤਰੀਕੇ ਨਾਲ ਜਿਹੜਾ ਚੱਲ ਰਿਹਾ ਮੇਲਾ, ਆਨੰਦ ਮਾਣ ਰਹੇ ਆ। ਕੋਈ ਸਟੇਜ 'ਤੇ ਬੈਠਾ ਆ, ਕੋਈ ਟਰਾਲੀ 'ਚ ਬੈਠਾ ਆ, ਕੋਈ ਦੂਜੀਆਂ ਟਰਾਲੀਆਂ 'ਤੇ ਬੈਠਾ, ਨਾਲ ਨਾਲ ਕੁਰਸੀਆਂ ਵੀ ਲੱਗੀਆਂ ਆ, ਜਿਹਦਾ ਜੀ ਜਿੱਥੇ ਕਰਦਾ ਜਾਂ ਭਾਈ ਜਾ ਕੇ ਬੈਠੋ ਤੇ ਆਨੰਦ ਮਾਣੋ ਮੇਲੇ ਦਾ। ਪੰਜਾਬ ਦੇ ਨਾਮਵਰ ਬਹੁਤ।
ਹੋ ਜਾਓ ਪਿੱਛੇ ਨੂੰ ਸਾਰੇ ਬਈ ਪੈਰ ਤੋਂ। ਇੱਕ ਹੋ ਜਾਓ, ਹੋ ਜਾਓ ਮੇਰਾ ਵੀਰ, ਜਿਹਨੇ ਦੱਸਣਾ ਉਹ ਕੁਰਸੀ ਤੇ ਬਹਿ ਜਾਓ। ਕੱਟੂ ਮੇਰਾ ਵੀਰ, ਹਟਾਵੇ ਨੂੰ ਦੱਸਣਾ ਵੀ ਇੱਕ ਜਾਣੇ ਨੂੰ ਚਾਰ ਸਵਾਲਾਂ ਵਾਲਾ ਕੰਮ ਕਰਿਓ। ਕੁਰਸੀ ਤੇ ਬੈਠੋ ਮੇਰਾ ਵੀਰ, ਜੇ ਦੱਸਣਾ ਬਈ ਨਹੀਂ ਬੋਲਿਓ ਨਾ, ਖੜਿਆ ਤੇ ਨਾ ਬੋਲਿਓ ਕੋਈ ਵੀ।
ਛੇ, ਸੱਤ, ਅੱਠ, ਨੌ,
ਹਮ ਤਾਂ ਲਾਗੇ ਨਹੀਂ ਵੜਨ ਦਿੰਦੇ।
ਦਸ, ਗਿਆਰਾਂ, ਬਾਰਾਂ,
ਸਵਾ ਬਾਰਾਂ ਗਿਣੇ ਜੀ ਮੇਰਾ ਵੀਰ। ਬਲਦਾਂ ਨੂੰ ਦਬਕਾ ਨਹੀਂ ਮਾਰਨਾ ਬਾਹਰੋਂ, ਬਾਰ ਬਾਰ ਨਾ ਕਹੋ, ਆਪਾਂ ਸਾਰਿਆਂ ਨੂੰ ਪਤਾ ਸ਼ਰਤਾਂ ਦਾ। ਬਹਿੰਦੇ ਨਹੀਂ ਜੀ, ਕਹੀ ਜਾਂਦੇ ਗੱਲ ਨਹੀਂ ਮੰਨਦੇ, ਕੀ ਕਰੀਏ ਹੁਣ ਬਈ?
ਪੰਦਰਾਂ,
ਹੁਣ ਤੁਹਾਡਾ ਬਾਹਰ ਜਾ ਕੇ ਫਿਰ ਖੜਿਆ ਤੇ ਬੋਲੀ ਕੋਈ ਵੀ ਵੱਜ ਜਾਣੀ ਹੈ ਫਿਰ। ਸਤਨਾਮ ਸਿੰਘ ਸਰੀ ਦੀ ਲੋਕ ਚੱਲਦੀ ਆਵੇ ਸੁੱਖਾ ਕੋਟਲਾ ਪੱਗੂ ਹਟਾਵਾ ਸੀ ਲੋਕ ਦਾ ਤੋ ਕਹਿੰਦਾ ਖਿਆਲ ਨਾਲ ਮੇਰਾ ਵੀ ਰੱਖੀਦਾ। ਉੱਨੀ, ਇੱਕੀ ਨੰਬਰ ਵਾਲੀ ਕੱਟ ਹੋ ਗਈ ਆਵੇ।
ਵੀਹ, ਇੱਕੀ,
ਮੈਂ ਹੋਰ ਕੱਢ ਦੂੰਗਾ ਹੋਰ।
ਬਾਈ,
ਉਹਨੂੰ ਭਾਈ ਇਹਨੂੰ ਭੇਜ ਦੇ ਹੋਰ ਲੈ ਜਾਓ ਜੇ ਲੋੜ ਹੈ।
ਸਤਾਰਾਂ ਨੰਬਰ ਸੁਲੱਖਣ ਰਹੀਮਪੁਰ ਜੋੜੀ ਹੈ ਜੀ।
ਤੇਈ,
ਸਤਾਰਾਂ ਨੰਬਰ ਵਾਲੇ ਨੇ ਜੋੜੀ ਸੁਲੱਖਣ ਰਹੀਮਪੁਰ, ਲਿਆਓ ਲਿਆਓ ਜੋੜੀ ਲਿਆਓ, ਲਾਗੇ ਕਰੋ।
ਚੌਵੀ,
ਕੌਣ ਗਿਆ ਤਾਂ ਕੋਈ ਵੀ ਨਹੀਂ ਗਿਆ, ਤੂੰ ਲੈ ਗਿਆ ਜਾ ਕੇ। ਖੜਾ ਨਾ ਨਾ ਦੇਖ, ਜਦ ਖਾਲੀ ਹੁੰਦਾ ਮੇਰਾ ਪੁੱਤ ਆਪੇ ਲਈ ਆ।
ਸਤਾਰਾਂ ਨੰਬਰ ਵਾਲੇ ਕਰ ਲਓ ਜੋ ਲੱਗ ਨੂੰ ਬਈ। ਬੱਬੂ ਆਇਓ ਮੇਰਾ ਸਤਾਰਾਂ ਨੰਬਰ। ਤਿੰਨ ਮਿੰਟ ਦਾ ਜਿਹੜਾ ਸਮਾਂ ਆਪਾਂ ਸਵੇਰੇ ਵੀ ਅਨਾਉਂਸ ਕੀਤਾ ਸੀ ਮੇਰਾ ਵੀ ਆਜੋ, ਤਿੰਨ ਮਿੰਟ ਦਾ ਟਾਈਮ ਤੁਹਾਡੇ ਸਾਹਮਣੇ ਵੀ ਆਪਾਂ ਇਹੀ ਦੱਸ ਕਿਹਾ ਸੀ ਸਾਰਿਆਂ ਨੂੰ, ਇਹ ਮੇਲਾ ਪ੍ਰਬੰਧਕਾਂ ਦਾ ਹੁੰਦਾ, ਪਿੰਡ ਦਾ ਹੁੰਦਾ, ਮੇਰਾ ਕੋਈ ਮੇਲਾ ਨਹੀਂ ਨਾ। ਮੈਂ ਕੋਈ ਕਾਨੂੰਨ ਕੋਲ ਨਹੀਂ ਬਣਾਉਂਦਾ, ਕੋਈ ਕੋਈ ਸ਼ਰਤ ਨਹੀਂ ਕੋਲੋਂ ਰੱਖਦਾ। ਜੋ ਮੇਲੇ ਵਾਲਿਆਂ ਨੇ ਸ਼ਰਤਾਂ ਰੱਖਤੀਆਂ ਉਹ ਚੱਲੂਗੀਆਂ। ਗਿਆਰਾਂ। ਸੋ ਜੋ ਵੀ ਕੁਛ ਹੁੰਦਾ ਆ ਪਰਿਵਾਰ ਨਾਲ ਕਰਿਆ ਕਰੋ, ਮੇਲੇ ਵਾਲਿਆਂ ਨਾਲ ਗੱਲ ਕਰਿਆ ਕਰੋ। ਬਾਰਾਂ। ਨਾਲੇ ਜਿਹੜਾ ਮੇਲਾ ਹੋ ਗਿਆ ਲੰਘ ਗਿਆ, ਛੱਡ ਦਿਓ ਉਦੋਂ। ਤੇਰਾਂ।
Monty ਕੀ ਹੋ ਗਿਆ ਪੈਰ ਤੇ?
ਸਵਾ ਤੇਰਾਂ ਗਿਣ ਇੱਕ ਲੱਗੇ ਨਾ ਨਾ ਮੇਰਾ ਵੀ।
ਪਾਪ ਕੀਤਾ ਹੋਣਾ ਕੋਈ, ਮੂਹਰੇ ਆ ਗਿਆ। ਅਸੀਂ ਨਾ ਹੁਣ ਆਪਣੇ ਇੱਦਾਂ ਖੂਹ ਤੇ ਆਏ ਆ ਤੇ ਉੱਥੇ ਵੀ ਇੱਦਾਂ ਅੰਕਲ ਹੁਣੀ ਆਏ ਆ, ਉਹਨਾਂ ਨੇ ਬੌਲਦ ਬੰਨੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਉਣੇ। ਅੰਕਲ, ਕਿੰਨੇ ਕੁ ਸਾਲ ਹੋ ਗਏ ਬੌਲਦ ਭਜਾਉਂਦਿਆਂ ਨੂੰ?
ਬਈ ਅਸੀਂ ਪਚਾਨਵੇਂ ਦੇ ਭਜਾਉਂਦੇ।
ਪਚਾਨਵੇਂ ਦੇ, ਤੇ ਲਾ ਲਓ ਵੀ ਤੀਹਾਂ ਤੀਹਾਂ ਦੇ ਲਾਗੇ ਛਾਗੇ।
ਤੀਹ ਸਾਲ ਹੋ ਤੀਹ ਸਾਲ ਹੋ ਗਏ।
ਤੇ ਉਮਰ ਕਿੰਨੀ ਆ?
ਉਮਰ ਹੈਗੀ ਮੇਰੀ ਚੁਰੰਜਾ ਸਾਲ ਦੀ,
ਚੁਰੰਜਾ ਸਾਲ, ਮਤਲਬ ਚੌਵੀਆਂ ਕੁ ਸਾਲਾਂ ਦੇ ਨੂੰ ਹਨਾ।
ਮੈਂ ਚੌਵੀ ਸਾਲ।
ਇਹ ਚੜ੍ਹਦੀ ਉਮਰ ਦੇ ਸ਼ੌਂਕ ਪਾਲੇ, ਹਜੇ ਤਾਂ ਹੀ ਨਿਭਾਉ ਰਿਹਾ ਬਈ, ਹਜੇ ਤਾਂ ਹੀ ਨਿਭ ਰਿਹਾ ਸ਼ੌਂਕ ਇਹ। ਆਹ ਦੇਖ ਲਓ, ਆਹ ਵੀਰ ਇੱਧਰ ਬੈਠੇ ਆ। ਆਹ ਮਗਰ ਦੇਖ ਲਓ ਜੀ ਬੌਲਦ।
ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਸਤਾਲੀ।
ਪੌਣੇ ਚਾਰ,
ਤੇ ਪਾ ਦੀ ਦੀ ਇੱਕ ਅੱਧੀ ਪਾ ਦੀ ਦੀ ਆ। Monty Mann ਉੱਤੇ ਹੋ ਗਿਆ ਸਤੱਤਰ ਹਜ਼ਾਰ ਫਾਲੋਅਰ। ਹੁਣ ਇਸ YouTube ਤੇ, ਇੰਸਟਾ ਤੇ, ਫੇਸਬੁੱਕ ਜ਼ਿਆਦਾ ਮੈਂ YouTube ਤੇ ਆਹੋ ਆ ਜਾਂਦਾ ਸੱਠ ਬਾਹਠ ਹਜ਼ਾਰ।
ਨੌ, ਦਸ, ਗਿਆਰਾਂ,
ਲਾਸਟ ਵਾਰਨਿੰਗ ਹੈ ਬਾਹਰ, ਫੇਰ ਮੇਰਾ ਵੀ ਇਤਰਾਜ਼ ਨਾ ਕਰਿਓ।
ਤੇਰਾਂ,
ਸਵਾ ਤੇਰਾਂ ਜਿਹੜੇ ਜੀ।
ਚੌਦਾਂ,
ਕੁਰਸੀ ਤੇ ਬਹਿ ਜਾਓ ਮੇਰਾ ਵੀ ਦੱਸੋ ਇੱਕ ਜਾਣਾ।
ਰਾਸੀ ਬੋਲ ਕਿਹਦਾ?
ਚਾਰ, ਪੰਜ, ਛੇ,
ਤੇ ਧੰਨਵਾਦ ਕਰਦੇ ਹਾਂ ਵੀ ਬਲਕਾਰ ਸਿੰਘ ਸਨ of ਚੂੜ ਸਿੰਘ ਸੱਤ ਪਰਿਵਾਰ ਦੇ ਮਾਮਾ ਜੀ ਦਸ ਹਜ਼ਾਰ ਰੁਪਇਆ ਖੇਡ ਮੇਲੇ ਵਾਸਤੇ ਦਿੰਦੇ ਆ।
ਮੇਲੇ ਦਾ ਕਿ ਨਹੀਂ?
ਤੇ ਧੰਨਵਾਦ ਕਰਦੇ ਆ ਰੋਬੀ ਸਿੰਘ ਪੰਜ ਹਜ਼ਾਰ ਰੁਪਇਆ ਨਾਮ ਖੇਡ ਮੇਲੇ ਵਾਸਤੇ ਦਿੰਦੇ। ਧੰਨਵਾਦ ਕਰਦੇ ਸਾਰੇ ਹੀ ਵੀਰਾਂ ਦਾ। ਬਿੱਲੂ ਬਲੈਤੀਆ ਚੂਹੇ ਕੀ ਪੰਜ ਸੌ ਰੁਪਇਆ ਬਲਕਾਰ ਸਿੰਘ ਸੰਘੇ ਖਾਲਸਾ ਵੀ ਦਿੰਦੇ ਆ ਜੀ। ਹਾਂਜੀ ਬਈ, ਸਨਮਾਨ ਜਿਹੜੇ ਆ ਪ੍ਰਾਪਤ ਕਰੋ। ਰਣਜੀਤ ਸਿੰਘ ਮਾਨ, ਬਿੱਲਾ ਸੰਧੂ, ਜੱਸਾ ਸੰਧੂ, ਉਹਨਾਂ ਦਾ ਵੀ ਜੱਸਾ ਸੰਧੂ, ਬਿੱਲਾ ਸੰਧੂ ਤੇ ਉਹਨਾਂ ਦਾ ਨਾਲ ਰਣਜੀਤ ਸਿੰਘ ਮਾਨ, ਆਜੋ ਆਪਣਾ ਸਨਮਾਨ ਪ੍ਰਾਪਤ ਕਰੋ। ਜੱਸਾ ਰੁੜਕਾ ਵੀ ਜਿੱਥੇ ਵੀ ਹੈਗੇ ਆ ਸਟੇਜ ਦੇ ਕੋਲ ਸੁੱਖੀ ਭਾਜੀ ਨੂੰ ਆ ਕੇ ਮਿਲੋ।
ਹੋ ਜਾਓ ਪਿੱਛੇ ਨੂੰ ਮਾੜੇ ਜਿਹੇ, ਮੇਰਾ ਵੀ ਸਾਈਡ ਤੇ ਬਈ ਹੋ ਜਾਓ, ਮੇਰਾ ਵੀ ਪਿੱਛੇ ਨੂੰ। ਇਹ ਇੱਕੋ ਜਾਣਾ ਦੋ ਮੇਰਾ ਭਰਾ।
ਤਿੰਨ,
ਸਾਰੇ ਜਾਣੇ ਨੇ ਬਈ ਹੁਣ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਆਵੇ ਪੀਤਾ ਆਰਤੀਆ, ਉਹਨਾਂ ਦਾ ਸਨਮਾਨ ਆ, ਉਹ ਆਜੋ ਸਟੇਜ ਤੇ ਆਪਣਾ ਸਨਮਾਨ ਪ੍ਰਾਪਤ ਕਰੋ। ਅਮਰਜੀਤ ਸਿੰਘ ਫੋਲੜੀਵਾਲ, ਉਹ ਵੀ ਆਜੋ, ਆਪਣਾ ਸਨਮਾਨ ਪ੍ਰਾਪਤ ਕਰੋ ਬਈ। ਜਿਨ੍ਹਾਂ ਵੀਰਾਂ ਵੱਲੋਂ ਸਹਿਯੋਗ ਦਿੱਤਾ ਗਿਆ ਖੇਡ ਮੇਲੇ ਤੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਜਿਹੜੇ ਸਨਮਾਨ ਲੈਣ ਤੋਂ ਰਹਿੰਦੇ ਆ, ਉਹ ਆਪੋ ਆਪਣੇ ਸਨਮਾਨ ਪ੍ਰਾਪਤ।